ਆਈਪੀਐਸ ਮੁਹੰਮਦ ਸਰਫਰਾਜ ਆਲਮ ਨੂੰ ਬਰਨਾਲਾ ਦਾ ਐਸਐਸਪੀ ਵਜੋਂ ਚਾਰਜ ਸੰਭਾਲਿਆ। ਇਹ ਪਹਿਲਾਂ ਪਿਛਲੇ ਦਿਨੀਂ ਹੋਏ ਪੁਲਿਸ ਤਬਾਦਲਿਆਂ ਵਿੱਚ ਬਰਨਾਲਾ ਤੋਂ ਐਸਐਸਪੀ ਸੰਦੀਪ ਕੁਮਾਰ ਮਲਿਕ ਦਾ ਤਬਾਦਲਾ ਹੁਸ਼ਿਆਰਪੁਰ ਵਿਖੇ ਬਤੌਰ ਐਸਐਸਪੀ ਹੋ ਗਿਆ ਹੈ, ਜਦੋਂ ਕਿ ਉਹਨਾਂ ਦੀ ਜਗ੍ਹਾ ਤੇ ਆਈਪੀਐਸ ਮੁਹੰਮਦ ਸਰਫਰਾਜ ਆਲਮ ਨੂੰ ਬਰਨਾਲਾ ਦਾ ਐਸਐਸਪੀ ਤਾਇਨਾਤ ਕੀਤਾ ਗਿਆ। ਇਹ ਪਹਿਲਾਂ ਬਤੌਰ ਐਸਪੀ ਪਟਿਆਲਾ ਵਿਖੇ ਸੇਵਾ ਨਿਭਾ ਰਹੇ ਸਨ। ਬਤੌਰ ਐਸਐਸਪੀ ਬਰਨਾਲਾ ਇਹਨਾਂ ਦੀ ਪਹਿਲੀ ਨਿਯੁਕਤੀ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਅੱਜ ਸੋਮਵਾਰ ਨੂੰ ਬਰਨਾਲਾ ਵਿਖੇ ਪਹੁੰਚ ਕੇ ਪੁਲਿਸ ਟੁਕੜੀ ਤੋਂ ਸਲਾਮੀ ਲੈ ਕੇ ਆਪਣਾ ਕਾਰਜਕਾਲ ਸ਼ੁਰੂ ਕੀਤਾ ਗਿਆ। ਨਵ ਨਿਯੁਕਤ ਐਸਐਸਪੀ ਸਰਫਰਾਜ ਆਲਮ ਨੇ ਕਿਹਾ ਕਿ ਬਰਨਾਲਾ ਵਿਖੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰੀ ਤਰ੍ਹਾਂ ਨਾਲ ਕਾਇਮ ਰੱਖਿਆ ਜਾਵੇਗਾ ਅਤੇ ਨਸ਼ਾ ਤਸਕਰਾਂ ਨੂੰ ਵੀ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਪੱਤਰਕਾਰ ਧਰਮਪਾਲ ਸਿੰਘ ਬਰਨਾਲਾ ਵੱਲੋਂ ਵਿਸ਼ੇਸ਼ ਰਿਪੋਰਟ।
Thank you ਜੀ।
Sir, Ki law and order ਰਹੇਗੇ ਸਰ, ਕੀ ਪ੍ਰਾਇਓਰਟੀ ਰਹੇਗੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮਿਤੀ ਚੌਵੀ ਦੋ ਦੋ ਹਜ਼ਾਰ ਪੱਚੀ ਨੂੰ ਮੈਂ ਬਤੌਰ ਐਸਐਸਪੀ ਬਰਨਾਲਾ ਜੁਆਇਨ ਕੀਤਾ ਹੈ। ਅ, ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਅਸੀਂ ਇੱਕ ਵਧੀਆ ਤੇ ਇਫੈਕਟਿਵ ਪੁਲਿਸ ਪਬਲਿਕ ਪਾਰਟਨਰਸ਼ਿਪ ਦੇ ਨਾਲ ਬਟ- ਅ, ਬਟਾਲਾ ਬਰਨਾਲਾ ਪੁਲਿਸ ਨੂੰ ਚਲਾਵਾਂਗੇ ਤੇ ਜਿਹੜੇ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ, ਜਿਹਦੇ ਵਿੱਚ priority area drugs, action against gangsters, anti corruption ਤੇ ਇੱਕ ਵਿਜ਼ੀਬਲ ਪੁਲਿਸਿੰਗ ਅਸੀਂ ਇਨਸ਼ੋਰ ਕਰਾਂਗੇ। Thank you.
Sir, ਇਸ ਤੋਂ ਪਹਿਲਾਂ ਕਿੱਥੇ ਕਿੱਥੇ ਸੇਵਾਵਾਂ ਦੇ ਚੁੱਕੇ?
ਤੋਂ ਇਸ ਤੋਂ ਪਹਿਲੇ ਮੈਂ ਦੋ ਸਾਲ ਇੱਕ ਮਹੀਨੇ ਐਜ਼ ਐਸਪੀ ਸਿਟੀ ਪਟਿਆਲਾ ਸੀਗਾ। ਉਸ ਤੋਂ ਪਹਿਲੇ ਮੈਂ ਤਿੰਨ ਮਹੀਨੇ ਜਲੰਧਰ ਸੀਗਾ ਐਜ਼ ਏਐਸਪੀ ਐਂਡ ਦਸ ਮਹੀਨੇ ਮੈਂ ਮੋਗੇ 'ਚ ਰਹਾ ਹੂੰ, ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ 'ਚ।
ਬਤੌਰ ਐਸਐਸਪੀ ਪਹਿਲੀ ਅਪਾਇੰਟਮੈਂਟ ਹੈ ਜਨਾਬ ਦੀ।
ਹਾਂਜੀ, ਹਾਂਜੀ।
ਕਿ ਬਹੁਤ ਇੱਕ ਮੁਲਾਜ਼ਮ ਦੀ ਜ਼ਿੰਦਗੀ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਪ੍ਰਮੋਸ਼ਨ ਆਉਂਦੀ ਹੈ ਤਾਂ ਬੜਾ ਇੱਕ ਅਜੀਬ ਜਿਹਾ ਮੌਕਾ, ਵੱਖਰਾ ਜਿਹਾ ਮੌਕਾ ਹੁੰਦਾ ਹੈ। ਅਹ ਕੀ ਫੀਲ ਕਰਦੇ ਹੋ?
ਦੇਖੋ ਜੀ, ਬਹੁਤ ਹੀ ਖੁਸ਼ੀ ਦਾ ਮੌਕਾ ਸੀਗਾ ਮੇਰੇ ਲਈ ਤੇ ਮੇਰੇ ਪਰਿਵਾਰ ਵਾਲਿਆਂ ਦੇ ਲਈ, ਤੇ ਨਾਲ ਹੀ ਜਿਵੇਂ ਬੰਦਾ ਪ੍ਰਮੋਟ ਹੁੰਦਾ, ਅਕਾਊਂਟੇਬਿਲਿਟੀ ਤੇ ਰਿਸਪੌਂਸਿਬਿਲਿਟੀ ਵੱਧ ਜਾਂਦੀ ਹੈ। ਤੇ ਮੈਂ ਤਾਂ ਇਹ ਅਰਦਾਸ ਕਰਦਾ ਕਿ ਆਪਣੇ ਇਸ ਰੋਲ ਨੂੰ ਤੇ ਆਪਣੇ ਇਸ ਕੁਰਸੀ ਨੂੰ ਮੈਂ ਜਸਟਿਸ ਦੇ ਸਕਾਂ।
ਜੀ।
ਸਰ, I ਆਈਪੀਐਸ ਬਣਨ ਦਾ ਸੁਪਨਾ ਕਿਵੇਂ ਕਿ ਪਾਲਿਆ ਤੁਹਾਨੇ ਤੇ ਕਿਵੇਂ ਪੂਰਾ ਕੀਤਾ?
ਇੱਕ ਲੰਬੀ ਕਹਾਣੀ ਹੈ, ਲੰਬੀ ਕਹਾਣੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਵਿਸਤਾਰ 'ਚ।
ਸਰ, ਜਿਵੇਂ ਬਰਨਾਲਾ ਡਿਸਟ੍ਰਿਕਟ ਦਾ ਸਰ ਪਿਛਲੇ ਦਿਨੀ ਬੜਾ ਰਿਕਾਰਡ ਵੱਡਾ ਰਿਹਾ ਹੈ, ਜਿਵੇਂ ਅਚੀਵਮੈਂਟਸ, ਕਿ ਉਸ ਨੂੰ ਸਰ ਬਰਕਰਾਰ ਰੱਖਿਆ ਜਾਏਗਾ?
ਜੀ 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 ਦੇਖੋ, ਜਿਹੜੇ ਗੁੱਡ ਵਰਕਸ ਹੈ, ਜਿਹੜੇ ਗੁੱਡ ਐਕਟੀਵਿਟੀਜ਼ ਔਰ ਜੋ ਵੀ ਗੁੱਡ ਨਾ ਚੰਗੇ ਉਪਰਾਲੇ ਸੀਗੇ, ਉਹਨਾਂ ਨੂੰ ਅਸੀਂ ਕੰਟੀਨਿਊ ਕਰਾਂਗੇ। ਜਿੱਥੇ ਇੰਪਰੂਵਮੈਂਟ ਦੀ ਲੋੜ ਹੈ ਤਾਂ ਪਬਲਿਕ ਦੇ ਫੀਡਬੈਕ ਨਾਲ ਹੀ ਅਸੀਂ ਚੱਲਾਂਗੇ ਤੇ ਜੇ- ਜਿਹੜੇ ਪੁਰਾਣੇ ਅਫਸਰ ਹੈ, ਉਹਨਾਂ ਦੇ ਫੀਡਬੈਕ ਨਾਲ ਅਸੀਂ ਔਰ ਇੰਪਰੂਵ ਕਰਾਂਗੇ।
ਜਿਵੇਂ ਕਿ ਨਸ਼ੇ ਦਾ ਜੋ
ਸਰ, ਨਸ਼ਿਆਂ ਦੇ ਖਾਤਮੇ ਲਈ ਕੀ ਕੀ ਉਪਰਾਲੇ ਕੀਤੇ ਜਾਂਦੇ?
ਆਬਵੀਅਸ ਜੀ, ਉਹ ਪ੍ਰਾਇੋਰਟੀ ਰਹੇਗਾ ਸਾਡਾ। ਇੱਕ ਵਾਰ ਮੈਨੂੰ ਆਪਣੇ ਜ਼ਿਲ੍ਹੇ ਦੇ ਸਟਾਕ ਲੈ ਲੈਣ ਦਿਓ, ਅਕੋਰਡਿੰਗਲੀ will plan everything.
Sir, ਪਬਲਿਕਲੀ
Barnala ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਉਹਨਾਂ ਵਾਸਤੇ, ਉਹਨਾਂ ਦੀ ਰਾਖੀ ਵਾਸਤੇ ਹਾਂ ਜੀ, ਤੇ ਜਿਹੜਾ ਪਬਲਿਕ ਤੇ ਪੁਲਿਸ ਦੇ ਵਿਚਕਾਰ ਦਾ ਗੈਪ, ਉਹਨੂੰ ਕੱਟ ਕਰਾਂਗੇ ਤੇ ਇੱਕ ਵਧੀਆ ਟੀਮ ਬਣਾਏਂਗੇ ਅਸੀਂ। Thank you.
Thank you.